ਪਸ਼ੂਆਂ ਵਾਸਤੇ ਦੋਸਤੋ ਇਹ ਨਵਾਂ ਕੂਲਰ ਆ ਗਿਆ, ਨਵੀਂ ਕਾਢ ਹੈ ਭੱਚੂ ਮਕੈਨੀਕਲ ਵਰਕਸ ਬੁਢਲਾਡਾ ਵਾਲਿਆਂ ਦੀ। ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਜਿਹੜੇ ਮਤਲਬ ਕੂਲਰ ਕਿੱਟ ਵਗੈਰਾ ਲੱਕੜ ਤੇ ਗੱਡ ਕੇ ਪਹਿਲਾਂ ਤੁਸੀਂ ਪਸ਼ੂਆਂ ਵਾਸਤੇ ਪੱਖੇ ਲਾਉਣੇ ਹੁੰਦੇ ਆਪਾਂ ਹਨਾ ਗਰਮੀਆਂ 'ਚ ਮੱਛਰ ਤੋਂ, ਇਹ ਨਵੀਂ ਕਾਢ ਕੱਢਤੀ ਬਾਈ ਇਹਨਾਂ ਨੇ, ਕਰਾਂਗੇ ਗੱਲਬਾਤ ਆਜੋ।
ਦਰਸ਼ਕੋ, ਆਪਾਂ ਨਾ ਮਤਲਬ ਪਸ਼ੂਆਂ ਕੋਲੇ ਗਰਮੀਆਂ ਦੇ ਵਿੱਚ ਕਈਆਂ ਕੋਲੇ ਨਾ ਲੱਕੜ ਜੀ ਤੇ ਗੱਡ ਕੇ ਉਹ ਪੱਖਾ ਲਾਇਆ ਪਿਆ ਹੁੰਦਾ ਹਨਾ, ਉਹਦਾ ਡਰ ਬਹੁਤ ਰਹਿੰਦਾ, ਕੋਈ ਲੰਘਦਾ ਟੱਪਦਾ ਕਈ ਵਾਰ ਹੱਥ ਨੇ ਖਾਧੀ ਪੀਤੀ ਹੁੰਦੀ ਹੈ ਜਾਂ ਕਿਵੇਂ ਵੀ ਕਿਸੇ ਦੇ ਜਾਂ ਕਿਸੇ ਬੱਚੇ ਦੇ ਮਤਲਬ ਉਹ ਫਰ ਨਾ ਵੱਜ ਜਾਣ, ਫਰਾਂ ਨਾਲ ਨੁਕਸਾਨ ਹੋ ਜਾਂਦਾ ਜਾਂ ਕਿਸੇ ਪਸ਼ੂ ਦੇ ਨਾ ਵੱਜ ਜਾਣ।
ਹਾਂਜੀ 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 ਜਗਾੜ ਜਿਹਾ ਤਿਆਰ ਕਰਿਆ ਹੋਇਆ ਹੁੰਦਾ। ਹਾਂਜੀ ਹਾਂਜੀ ਹਾਂਜੀ
ਬਾਈ ਹੋਰਾਂ ਨੇ ਉਸ ਚੀਜ਼ ਦਾ ਸੋਲੂਸ਼ਨ ਕੱਢਤਾ ਵੀ ਤੁਸੀਂ ਕਿਸੇ ਲੱਕੜ ਤੇ ਜਾਂ ਉਹ ਤੇ ਮਤਲਬ ਮੋਟਰ ਫਿੱਟ ਕਰਕੇ ਫਰ ਨਾ ਲਾਓ, ਉਹਦੇ ਵਾਸਤੇ ਆਹ ਚੀਜ਼ ਬਣਾਤੀ ਬਾਈ ਹੋਰਾਂ ਨੇ।
ਹਾਂਜੀ।
ਤੇ ਆਹ ਦੇਖੋ ਥੱਲੇ ਐਂਗਲ ਵਗੈਰਾ ਲਾ ਕੇ।
ਇਹ ਵਧੀਆ ਮਜ਼ਬੂਤ ਸਟੈਂਡ ਬਣਾਇਆ ਹੋਇਆ ਜੀ। ਇਹਦੇ 'ਚ ਨਾ ਪਹਿਲਾਂ ਇਹ ਨਾ ਜਿਵੇਂ ਨਾਰਮਲ ਬਣਦਾ ਸੀ, ਜਾਲੀ ਜੀ ਲਾ ਦਿੰਦੇ ਸੀ ਮੂਹਰੇ, ਆਪਾਂ ਇਹਦੇ 'ਚ ਗ੍ਰਿਲ ਪ੍ਰੋਪਰ ਫਿੱਟ ਕਰਤੀ ਕੂਲਰ ਵਾਲੀ।
ਠੀਕ ਹੈ ਬਾਈ ਹਰਿੰਦਰ। ਹਾਂਜੀ
ਇਹ ਤਾਂ ਇਕੱਲੇ ਮੰਨ ਲਓ ਪਸ਼ੂਆਂ ਵਾਸਤੇ ਨਹੀਂ, ਇਹ ਤਾਂ ਕਈ ਬੰਦੇ ਨਾ ਹੁਣ ਮੇਥੋਂ ਲੈ ਜਾਂਦੇ ਆ, ਉਹ ਕੋਠੇ ਤੇ ਲਾ ਲਿਆ ਯਾਰ ਵੀ ਕੋਠੇ ਤੇ ਪੈਂਦੇ ਆ ਗਰਮੀਆਂ 'ਚ, ਉੱਥੇ ਯੂਜ਼ ਕਰ ਲੈਂਦੇ ਆ, ਜਾਂ ਕਿਸੇ ਪ੍ਰੋਗਰਾਮਾਂ 'ਚ ਲਾਉਣਾ ਕਰਨਾ ਉੱਥੇ ਯੂਜ਼ ਕਰ ਲੈਂਦੇ ਆ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਹਾਂਜੀ ਹਾਂਜੀ
ਚਲੋ ਆਪਾਂ ਮੱਝਾਂ ਵਾਲੇ ਵਾੜੇ 'ਚ ਤਾਂ ਚਲੋ ਲਾਉਣਾ ਹੀ ਲਾਉਣਾ, ਉੱਥੇ ਤਾਂ ਅਗਲਾ ਲੈ ਹੀ ਲੈਂਦਾ ਜੀ।
ਹਾਂਜੀ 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 ਹਾਂਜੀ।
ਤੇ ਇਹਦੇ 'ਚ ਮਤਲਬ ਅਗਲੇ ਨੂੰ ਵਧੀਆ ਸੋਲੂਸ਼ਨ ਮਿਲ ਗਿਆ ਕਹਿਣ ਤੋਂ ਭਾਵ।
ਬਹੁਤ ਵਧੀਆ ਸੋਲੂਸ਼ਨ ਆ। ਨਹੀਂ ਫਰਜ਼ ਉਹ ਲਾ ਦਿੰਦੇ ਆ, ਇਕੱਲਾ ਕੂਲਰ ਕਿੱਟ ਲਾ ਦਿੰਦੇ ਆ ਨਾ, ਸੇਫਟੀ ਨਹੀਂ ਹੈਗੀ, ਫਰਜ਼ ਵੱਜਿਆ ਉਹ ਮਤਲਬ ਕੱਟ ਦਿੰਦਾ ਉਹ ਤਾਂ।
ਹਾਂਜੀ ਹਾਂਜੀ, ਉਹਦੀ ਸੇਫਟੀ ਨਹੀਂ ਹੈਗੀ ਵੀਰੇ। ਹੂੰ ਹਾਂਜੀ, ਕਟਿੰਗ, ਹਾਂ ਮਤਲਬ ਉਹਦਾ ਨੁਕਸਾਨ ਤਾਂ ਹੈਗਾ ਹੀ ਹੈ ਯਾਰ ਚੀਜ਼ ਦਾ।
ਹੂੰ ਹੂੰ ਹੂੰ। ਰਵਿੰਦਰਾ ਪਿੱਛੋਂ ਦਿਖਾ ਦੇ ਸਾਰਾ।
ਆਹ ਸਾਰਾ ਕਵਰ ਵਗੈਰਾ ਲੱਗਿਆ ਹੋਇਆ।
ਆਹ ਦੇਖੋ ਦੋਸਤੋ, ਆ ਜਿਵੇਂ ਇੱਥੇ ਜਿਹੜੀ ਮੋਟਰ ਫਿੱਟ ਹੋ ਗਈ, ਮੋਟਰ ਦੇ ਉੱਤੇ ਮਤਲਬ ਪਾਣੀ ਵਗੈਰਾ ਨਹੀਂ ਪੈਂਦਾ ਹਨਾ ਮੀਂਹ ਦਾ ਜਾਂ ਹੋਰ।
ਹਾਂਜੀ, ਇਹ ਇੱਥੇ ਮੋਟਰ ਫਿੱਟ ਹੋ ਜਾਂਦੀ ਹੈ ਜੀ ਇਹਦੇ। ਇਹ ਇਕੱਲਾ ਸਟੈਂਡ ਹੈ ਜੀ, ਇਹਦੇ ਮੋਟਰ ਫਿੱਟ ਹੋ ਜਾਂਦੀ ਹੈ ਇੱਥੇ। ਇਹਦੇ 'ਚ ਇਹ ਹੈ ਜੀ ਸਟੈਂਡ, ਮੰਨ ਲਓ ਜੇ ਕਿਸੇ ਨੇ ਆਪਦੀ ਪੁਰਾਣੀ ਮੋਟਰ ਫਿੱਟ ਕਰਾਉਣੀ ਹੈ, ਉਹ ਵੀ ਇਹਦੇ ਵਿੱਚ ਫਿੱਟ ਹੋ ਜਾਂਦੀ ਹੈ ਜੀ।
ਅੱਛਾ ਜੀ। ਹਾਂਜੀ ਠੀਕ ਹੈ ਜੀ।
ਜੇ ਨਵੀਂ ਮੋਟਰ ਲਾਉਣੀ ਹੈ, ਉਹ ਵੀ ਫਿੱਟ ਹੋ ਜਾਂਦੀ ਹੈ ਜੀ ਇਹ ਇਹਦੇ ਵਿੱਚ।
ਅੱਛਾ ਜੀ,
ਹਾਂਜੀ ਹਾਂਜੀ, ਜੇ ਆਪਾਂ ਨਵੀਂ ਮੋਟਰ ਨਾਲ ਮੰਨ ਲਓ ਇਹ 7,000 ਰੁਪਏ ਦਾ ਪੈਂਦਾ ਜੀ।
ਇਹ ਆਪਾਂ ਨੂੰ ਮੋਟਰ ਲਾ ਕੇ 7000 ਰੁਪਏ।
ਹਾਂ ਹਾਂ, 7,000 ਰੁਪਏ 'ਚ ਕੰਪਲੀਟ ਤਿਆਰ ਹੋ ਜਾਂਦਾ ਜੀ।
ਠੀਕ ਹੈ ਜੀ, ਬਹੁਤ ਵਧੀਆ ਹੈ, ਹੈਵੀ ਬਣਿਆ ਹੋਇਆ, ਮਤਲਬ ਚੰਗੀ ਐਂਗਲ ਉਂਗਲ ਵਧੀਆ ਲੱਗੇ ਹੋਏ ਨੇ ਬਾਈ, ਖਰਾਬ ਹੋਣ ਵਾਲੀ ਚੀਜ਼ ਨਹੀਂ ਹੈਗੀ ਇਹ।
2 ਸਾਲ ਦੀ ਮੋਟਰ ਦੀ ਗਾਰੰਟੀ ਹੈ। ਹਾਂਜੀ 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 ਹਾਂਜੀ। ਤੇ ਦੂਸਰਾ ਜੇ ਇਕੱਲਾ ਸਟੈਂਡ ਹੈ, ਸਟੈਂਡ 3,000 ਰੁਪਏ ਦਾ ਸਟੈਂਡ ਹੈ ਇਹਦਾ। ਮੋਟਰ ਜੇ ਅਗਲਾ ਲੈ ਕੇ ਆਉਂਦਾ, ਉਹ ਜਿਹੜੀ ਕੋਈ ਪੁਰਾਣੀ ਘਰੇ ਕੂਲਰ ਦੀ ਮੋਟਰ ਪਈ ਆ, ਹੋਰ ਪਈ ਆ, ਉਹ ਇਹਦੇ ਵਿੱਚ ਲੱਗ ਜਾਂਦੀ ਹੈ।
ਅੱਛਾ ਜੀ, ਜੇ ਕੱਲਾ ਸਟੈਂਡ ਲੈਣਾ ਦੋਸਤੋ ਤਾਂ ਇਹ 3000 ਰੁਪਏ ਦਾ।
ਹਾਂ, 3,000 ਰੁਪਏ। ਹਾਂਜੀ, ਹਾਂ ਹਾਂ, ਇਹ ਵੀ ਨਾਲ ਹੀ ਜਿਵੇਂ ਮਰਜ਼ੀ, ਜਿਵੇਂ ਹੁਣ 50 ਕਿਲੋਮੀਟਰ ਦਾ ਏਰੀਆ, 100 ਕਿਲੋਮੀਟਰ ਦਾ, 500-400 ਰੁਪਏ ਲੈ ਕੇ ਅਗਲੇ ਦੇ ਘਰੇ ਪਹੁੰਚ ਜਾਣਾ।
ਇਹਦੀ ਬਾਈ ਹੋਮ ਡਿਲੀਵਰੀ ਵਗੈਰਾ ਸਿਸਟਮ, ਜਿਵੇਂ ਬਾਈ ਹੋਰਾਂ ਦਾ ਕੂਲਰਾਂ ਦਾ ਕੰਮ ਵੀ ਆਪਾਂ ਵੀਡੀਓ ਪਾਈ ਸੀ ਹਨਾ, ਤੇ ਕੂਲਰ ਦੇ ਨਾਲ ਨਾਲ ਜੇ ਤੁਸੀਂ ਨਾਲ ਇਹ ਸਿਸਟਮ ਮੰਗਾਉਣਾ ਚਾਹੁੰਦੇ ਹੋ, ਆਪਦੇ ਕੋਠੇ ਤੇ ਲਾਉਣਾ, ਪਸ਼ੂਆਂ ਦੇ ਕੋਲੇ ਲਾਉਣਾ ਹਨਾ,
ਆਪਣੇ ਜ਼ਿਮੀਦਾਰ ਭਾਈ ਵਾਸਤੇ ਤਾਂ ਯਾਰ ਜਮਾ ਵਧੀਆ ਚੀਜ਼ ਹੈ।
ਬਹੁਤ ਬੈਸਟ ਚੀਜ਼ ਹੈ ਜੀ, ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਵੀ।
ਹਾਂਜੀ ਹਾਂਜੀ ਹਾਂਜੀ
ਮੈਂ ਅੱਜ ਮਤਲਬ ਉਹ ਜਗਾੜੇ ਤਾਂ ਲੱਗੇ ਹੋਏ ਦੇਖਿਆ ਘਰਾਂ 'ਚ, ਆਹ ਚੀਜ਼ ਪਹਿਲੀ ਵਾਰ ਦੇਖੀ ਆ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ,
ਤੇ ਨਵੀਂ invention ਆ ਬਾਈ ਹੋਰਾਂ ਦੀ ਇਹ, ਭੱਚੂ ਮਕੈਨੀਕਲ ਵਾਲਿਆਂ ਦੀ।
ਠੀਕ ਹੈ ਵੀਰ ਜੀ, ਧੰਨਵਾਦ ਜੀ।
ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰਿਓ।